ਹਲ ਹੋ ਗਿਆ ਕਲੋਜ਼ਿਕ ਹੋ ਗਿਆ ਹਾਂ ਸਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਸ ਬਾਰੇ ਸਾਰ ਦੱਸ ਦੂ ਜੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੁਹਾਡਾ ਇੱਥੇ ਆਉਣ ਦੇ ਵਾਸਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਸਭ ਤੋਂ ਦਾ ਮਕਸਦ ਇਹ ਹੈ ਕਿ ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਕੂੜਾ ਭਰਿਆ ਹੁੰਦਾ ਤੇ ਉਹ ਸਮੇਂ-ਸਮੇਂ ਦੇ ਉੱਤੇ ਹਰਕਤ ਇਹਨੂੰ ਦੀ ਕਰ ਦਿੰਦੇ ਹੈ ਕਿ ਉਹ ਦੁਬਾਰਾ ਫੇਰ ਨਿਕਲ ਆਉਂਦਾ ਉਨ੍ਹਾਂ ਦੇ ਵਿੱਚੋਂ ਇੱਕ ਕਾਂਗਰਸ ਦੇ ਨੇਤਾ ਨੇ ਕਾਂਗਰਸ ਨੇ ਸਿੱਖਾਂ ਦੇ ਨਾਲ ਪੰਜਾਬ ਦੇ ਨਾਲ ਕੀ ਕੁਝ ਕੀਤਾ ਇਹ ਬਹੁਤ ਲੰਬੀਆਂ ਗੱਲਾਂ ਨੇ ਜੇ ਮੋਟੀਆਂ-ਮੋਟੀਆਂ ਦੱਸਣੀਆਂ ਹੋਣ ਤਾਂ ਤੁਸੀਂ ਐਸਵਾਈਐਲ ਤੋਂ ਹੀ ਚਾਹੀ ਸ਼ੁਰੂ ਕਰ ਲੋ ਕਿ ਐਸਵਾਈਐਲ ਦੇੜੀ ਹੋਵੇ ਪੰਜਾਬ ਦੀ ਧੌਣ ਤੇ ਬੋੜਾ ਰੱਖਣਾ ਹੋਵੇ ਫਿਰ 82 ਤੋ 84 ਤੱਕ ਜੋ ਕੁਝ ਹੋਇਆ ਫਿਰ 84 ਦੇ ਵਿੱਚ ਸਾਕਾ ਨੀਲਾ ਤਾਰਾ ਤੇ ਚਾਹੇ ਉਹ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ ਸਮੇਂ-ਸਮੇਂ ਤੇ ਇਹਨਾਂ ਦੇ ਨਿਦਾਵਾ ਦੇ ਕੋਈ ਇਦਾਂ ਦੇ ਬਿਆਨ ਆਉਂਦੇ ਰਹਿੰਦੇ ਆ ਕਿ ਉਹ ਕੁਝ ਨਾ ਕੁਝ ਉਦਾਂ ਦੀ ਗੱਲ ਜਿਹੜੀ ਉਹ ਬੋਲ ਦਿੰਦੇ ਆ ਥੋੜੇ ਦਿਨ ਪਹਿਲਾਂ ਤਰਨਤਾਰਨ ਦੀ ਜ਼ਿਮਨੀ ਇਲੈਕਸ਼ਨ ਦੇ ਵਿੱਚ ਕਾਂਗਰਸ ਦੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗਵੜਾ ਨੇ ਇੱਕ ਇਸ ਤਰ੍ਹਾਂ ਦੀ ਹਰਕਤ ਕੀਤੀ ਸੀ ਕਿ ਇੱਕ ਜੂੜੇ ਵਾਲੇ ਜਿਹੜੇ ਦੋ ਬੱਚੇ ਸੀ ਉਹਨਾਂ ਦੇ ਜੂੜਿਆਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਜ਼ਾਕੀਆ ਤੌਰ ਦੇ ਤੇ ਉਹਦਾ ਇੱਕ ਮਜ਼ਾਕ ਬਣਾਇਆ ਸੀ ਉਹ ਆਪਣੇ ਸਾਹਮਣੇ ਸੀ ਅੱਜ ਕਾਂਗਰਸ ਦੇ ਉੱਤਰਾਖੰਡ ਦੇ ਇੱਕ ਨੇਤਾ ਨੇ ਹਰਪ ਸਿੰਘ ਰਾਵਤ ਉਹਨਾਂ ਨੇ ਇੱਕ ਜਨ ਸਭਾ ਜਿਹੜੀ ਸੀ ਉਹਦੇ ਵਿੱਚ ਸੰਬੋਧਨ ਕਰਦਿਆਂ ਹੋਇਆ ਸਿੱਖਾਂ ਦੇ ਉੱਤੇ ਇੱਕ ਵਾਰੀ ਫੇਰ ਭੱਦੀ ਟਿੱਪਣੀ ਕੀਤੀ ਹੈ ਉਹਨਾਂ ਨੇ 12 ਵਜਣ ਵਾਲੀ ਜਿਹੜੀ ਗੱਲ ਆ ਉਹ ਕਹੀ ਹੈ ਇਹ ਲੋਕ ਇਤਿਹਾਸ ਤੋਂ ਕੋਰੇ ਨੇ ਕਿ 12 ਵਜੇ ਦਾ ਮਤਲਬ ਕੀ ਸੀ ਕਿਉਂਕਿ ਜੇਸ ਵੇਲੇ ਇੱਥੇ ਰਾਜ ਸੀ ਮੁਗਲਾਂ ਦਾ ਜਦੋਂ ਸਿੱਖ ਹਮਲਾ ਕਰਦੇ ਸਨ ਕਿਉਂਕਿ ਨਸ਼ੇ ਤੋਂ ਰਹਿ ਕੌਮ ਇਹ ਹੈ ਉਹ ਰਾਤ ਨੂੰ 12 ਵਜੇ ਦੂਜੇ ਜਿਹੜੇ ਸੀ ਉਹ ਨਸ਼ੇ ਵਗਾਰਾਂ ਦੇ ਵਿੱਚ ਤੁੰਨ ਹੋ ਕੇ ਸੋ ਜਾਂਦੇ ਸੀ ਤੇ ਇਹ ਰਾਤ ਦੇ ਸਮੇਂ ਹਮਲਾ ਕਰਿਆ ਕਰਦੇ ਸਨ ਤਾਂ ਉਦੋਂ ਇੱਕ ਕਿਸਮ ਦੇ ਨਾਲ ਇਹ ਕੋਡਵਰਡ ਕਿਹਾ ਜਾਂਦਾ ਸੀ 12 ਵੱਜਦਾ ਔਰ ਉਹਨੂੰ ਮਜ਼ਾਕੀਆ ਲੈਜਰ ਦੇ ਵਿੱਚ ਹਰਖ ਸਿੰਘ रावत ਨੇ ਅੱਜ ਫਿਰ ਜਿਹੜਾ ਆਪਣੇ ਗੰਦ ਦਾ ਪ੍ਰਗਟਾਵਾ ਕੀਤਾ ਅਸੀਂ ਆਵਾਜ਼ੀ ਪਾਰਟੀ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਅਸੀਂ ਇਸ ਚੀਜ਼ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਕਿ ਕਾਂਗਰਸ ਦੇ ਨੇਤਾ ਬਾਰ-ਬਾਰ ਕਿਉਂ ਇੱਕ ਭਾਈਚਾਰੇ ਦੇ ਉੱਤੇ ਮਿੱਥ ਕੇ ਇਸ ਤਰ੍ਹਾਂ ਦੀਆਂ ਭੱਡੀਆਂ ਟਿੱਪੜੀਆਂ ਕਰ ਰਹੇ ਨੇ ਕਾਂਗਰਸ ਨੇ ਆਕੂ راہਲ ਗਾਂਧੀੁਰਾਂ ਨੂੰ ਅਸੀ ਇਹ ਕਹਿੰਨੇ ਆ ਕਿ ਹਰਪ ਸਿੰਘ ਰਾਵਤ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ ਤੇ راہਲ ਗਾਂਧੀੁਰ ਨੇ ਇਸ ਚੀਜ਼ ਦੀ ਮਾਫੀ ਮੰਗਣੀ ਪੰਜਾਬ ਕਾਂਗਰਸ ਦੇ ਨੇਤਾ ਚਾਹੇ ਉਹ ਅਮਰਿੰਦਰ ਸਿੰਘ ਰਾਜਾ ਬਣੇ ਕਿ ਨਹੀਂ ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਫਿਰ ਜਿਹੜੇ ਅੱਧੀ ਦਰਜਨ ਤੋਂ ਉੱਪਰ ਸੀਐਮ ਦੇ ਕੈਂਡੀਡੇਟ ਅਖਵਾਉਂਦੇ ਨੇ ਉਹ ਆਪਣੀ ਸਥਿਤੀ ਸਪਸ਼ਟ ਕਰਨ ਇਸ ਮਾਮਲੇ ਦੇ ਦਿੱਤੇ ਕਿ ਉਹਨਾਂ ਦਾ ਏਜ ਦੇ ਉੱਤੇ ਕੀ ਕਹਿਣਾ ਹੈ ਹਾਲਾਂਕਿ ਜਦੋਂ ਅਮਰਿੰਦਰ ਸਿੰਘ ਰਾਜਾਵੜੇ ਘੋਰਾ ਨੇ ਪਿਛਲੇ ਦਿਨਾਂ ਦੇ ਵਿੱਚ ਤਰਨਤਾਰ ਦੇ ਵਿੱਚ ਟਿੱਪਣੀ ਕੀਤੀ ਸੀ ਆਖਿਆ ਤਾਂ ਇਸ ਲੀਡਰਸ਼ਿਪ ਨੇ ਉਦੋਂ ਵੀ ਕੁਝ ਨਹੀਂ ਨਾ ਇਹਦੇ ਉੱਤੇ ਕੁਝ ਕਿਹਾ ਹਾਂ ਇਹਨਾਂ ਕਹਤਾ ਉਹਨਾਂ ਨੇ ਤਾਂ ਮਾਫੀ ਮੰਗ ਲਈ ਪਰ ਹਜੇ ਕੁਝ ਦੇ ਨਹੀਂ ਬੀਤੇ ਆ ਕਿ ਹਰਪ ਸਿੰਘ ਰਾਵਤ ਨੇ ਇੱਕ ਕਿਸਮ ਦੇ ਨਾਲ ਆਪਣੇ ਦਿਮਾਗ ਦੇ ਵਿੱਚ ਭਰਿਆ ਹੋਇਆ ਜਿਹੜਾ ਕੂੜਾ ਸੀ ਉਹ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੰਦਾ ਹੈ ਪੰਜਾਬ ਦੇ ਲੋਕ ਅਜਿਹੀ ਭੱਦੀ ਟਿੱਪਣੀ ਨੂੰ ਬਰਦਾਸ਼ਤ ਨਹੀਂ ਕਰਦੇ ਨਾ ਸਿਰਫ ਸਿੱਖ ਭਾਈਚਾਰਾ ਬਲਕਿ ਜਿੰਨੇ ਵੀ ਇੱਥੇ ਭਾਈਚਾਰੇ ਰਹਿੰਦੇ ਨੇ ਕਿਉਂਕਿ ਇੱਥੇ ਆਪਸੀ ਬਹੁਤ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਨੇ ਇਸ ਤਰ੍ਹਾਂ ਦੀਆਂ ਭੱਦੀਆਂ ਟਿੱਪਣੀਆਂ ਨੂੰ ਕਦੇ ਵੀ ਪੰਜਾਬ ਬਰਦਾਸ਼ਤ ਨਹੀਂ ਕਰਦਾ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਉਪਜਾਊ ਧਰਤੀ ਹੈ ਹਰ ਫਸਲ ਇੱਥੇ ਉੱਗਦੀ ਹੈ ਪਰ ਨਫਰਤ ਦੇ ਜਿਹੜੇ ਬੀਜ ਨੇ ਉਹ ਪੰਜਾਬ ਦੀ ਧਰਤੀ ਦੇ ਉੱਤੇ ਉੱਗਦੇ ਨਹੀਂ ਹਾਂ ਇਹ ਨਾ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਇਹ ਨਫਰਤ ਦੀ ਬੀਜ ਜਿਹੜੇ ਉਹ ਬੀਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਭੱਦੀਆਂ ਟਿੱਪਣੀਆਂ ਦੇ ਰੂਪ ਦੇ ਵਿੱਚ ਹਰਖ ਸਿੰਘ ਰਾਵਤ ਦੇ ਵੱਲੋਂ ਅੱਜ ਦੀ ਕੀਤੀ ਗਈ ਇਹ ਜਿਹੜੀ ਟਿੱਪਣੀ ਹੈ ਇਸ ਤਰ੍ਹਾਂ ਦੀ ਟਿੱਪਣੀ ਹੈ ਜਿਨੇ ਇਹ ਦਿਲ ਦੁਖਾਏ ਨਹੀਂ ਸਿੱਖ ਭਾਈਚਾਰੇ ਦੇ ਔਰ ਇਹ ਜੇਕਰ ਕਾਂਗਰਸ ਸਮਝਦੀ ਹੈ ਕਿ ਉਹਦੇ ਤੇ ਕੋਈ ਮਲ ਨਹੀਂ ਲੱਗ ਸਕਦੀ ਹੈ ਤਤ్రੰਤ 라ਵਨ ਕਾਂਦੀ ਹਰਕ ਸਿੰਘ ਨਾਵਤ ਨੂੰ ਕਾਂਗਰਸ ਦੇ ਵਿੱਚੋਂ ਕੱਢ ਤੇ ਇਸ ਦੀ ਮੌਤ ਅਗਰ ਅਗਰ ਨਹੀਂ ਇਸ ਤਰ੍ਹਾਂ ਦਾ ਕੁਝ ਹੋ ਜਾਤਾ ਆਉਣ ਵਾਲੇ ਸਮੇਂ ਜਾਵਾਂਗੀ ਪਾਰਟੀ ਦਾ ਕੀ ਰੂਪ ਰੇ ਕਰੇਗੀ ਇਹ ਅਸੀਂ ਸਮੇਂ ਸਮੇਂ ਦੇ ਉੱਤੇ ਲਗਾਤਾਰ ਜਿਹੜੇ ਆ ਕਿ ਉਹ ਸਵਾਲ ਖੜੇ ਕਰਦੇ ਰਹਾਂਗੇ ਮੈਂ ਤਾਂ ਕਿਹਾ ਕਿ ਅੱਧੀ ਕੁ ਤੱਕ ਦੇ ਜਿਹੜੇ ਉਹ ਸੀਐਮ ਨੂੰ ਵੇਟਿੰਗ ਫਿਰਦੇ ਨੇ ਇਥੇ ਪੰਜਾਬ ਦੇ ਵਿੱਚ ਕਾਂਗਰਸ ਦੇ ਜਿਹੜੇ ਨੇਤਾ ਨੇ ਉਹ ਇਹਦੇ ਉੱਤੇ ਆਪਣੀ ਸਥਿਤੀ ਸਪਸ਼ਟ ਕਰਨ ਤੇ ਉਹ ਹਾਈ ਕਮਾਂਡ ਕੋਲੋਂ ਉਹ ਵੀ ਪੁੱਛਣ ਦੇ ਉਹ ਸਮਝਦੇ ਨੇ ਕਿ ਪੰਜਾਬ ਜਸ ਸਿੱਖਾਂ ਦੇ ਉੱਤੇ ਇਹ ਜਿਹੜੀ ਆ ਇਹ ਭੱਦੀ ਟਿੱਪਣੀ ਆ ਅਸੀਂ ਉਹਨਾਂ ਤੋਂ ਵੀ ਇਹ ਐਕਸਪੈਕਟ ਕਰਦੇ ਆ ਕਿ ਉਹ ਹਾਈ ਕਮਾਂਡ ਨੂੰ ਕਹਿਣਗੇ ਕਿ